ਤੇਰੀ ਟੇਕ ਤੇਰਾ
ਤੇਰੇ ਨਾਮ ਨੂੰ ਜਪਿਆ ਜਾ ਸਕਦਾ, ਤੇਰੇ ਨਾਮ ਨੂੰ ਜਪ ਕਰਕੇ ਆਨੰਦ ਮਾਣਿਆ ਜਾ ਸਕਦਾ, ਪਰ ਅੰਤ ਨਹੀਂ ਪਾਇਆ ਜਾ ਸਕਦਾ। ਸਾਹਿਬ ਕਹਿੰਦੇ, ਅੰਤ ਨਾ ਪਾਵਤ ਦੇਵ ਸਭੈ ਮੁਨ, ਇੰਦਰ ਮਹਾ ਸਿਵ ਜੋਗ ਕਰੀ। ਪੁਨ ਵੇਦ ਬਿਰੰਚ ਵਿਚਾਰ ਰਹਿਓ, ਹਰ ਜਾਪ ਨਾ ਛਾਡਿਓ ਏਕ ਘਰੀ। ਬੜੇ ਆਏ ਸੰਸਾਰ ਦੇ ਵਿੱਚ, ਕਹਿੰਦੇ ਵਾਹਿਗੁਰੂ ਦੇ ਨਾਮ ਦਾ ਅੰਤ ਪਾ ਲਵਾਂਗੇ, ਪਰ ਅੰਤ ਕਿਸੇ ਨੇ ਨਹੀਂ ਪਾਇਆ। ਅੰਤ ਨੂੰ ਪਾਉਣ ਤੋਂ ਪਹਿਲਾਂ ਐਸੇ ਮਾਇਆ ਨੇ ਗ੍ਰਸੇ, ਬ੍ਰਹਮਾ ਵੀ ਮੈਲਾ, ਇੰਦਰ ਵੀ ਮੈਲਾ, ਰੱਬ ਵੀ ਮੈਲਾ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ।